ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਕੋ ਵੀ ਜ਼ੋਰਦਾ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣਾ ਵਿਚਾਰ ਵੀ ਜਰੂਰ ਦਿਓ ਕਿਉਂਕਿ ਜਿਹੜਾ ਮਸਲਾ ਹੈ ਨਾ ਅੱਜ ਆਪਾਂ ਜਿਹੜੀ ਗੱਲਬਾਤ ਕਰ ਰਹੇ ਆ ਇਹ ਮਸਲਾ ਹੈਗਾ ਤੀਆਂ ਦੇ ਤਿਹਾੜੀ ਦਾ ਤੇ ਮੈਂ ਇਹ ਗੱਲ ਦੱਸ ਦੇਣੀ ਚਾਹਨਾ ਆਪਣੇ ਆਪਣੀਆਂ ਭੈਣਾਂ ਨੂੰ ਬੀਬੀਆਂ ਮਾਤਾਵਾਂ ਨੂੰ ਸਭ ਨੂੰ ਕਿ ਭਾਈ ਇਹ ਤੀਆਂ ਦਾ ਤਿਹਾਰ ਨਾ ਦੇਖੋ ਅਸੀਂ ਹਰ ਸਾਲ ਹਰ ਸਾਲ ਇਹਦੇ ਤੀਆਂ ਦੇ ਤਿਹਾਰ ਬਾਰੇ ਗੱਲ ਕਰਦੇ ਆ ਪਰ ਚਲੋ ਕਹਿੰਦੇ ਉਹਦੇ ਵੀ ਗੁਰੂ ਸਾਹਿਬ ਨੇ ਡਿਊਟੀ ਲਾਈ ਆ ਤੇ ਅਸੀਂ ਉਹਦੇ ਚੌਂਕੀਦਾਰ ਆ ਗੱਲੀਆਂ ਵਾਲੇ ਪਾਤਸ਼ਾਹ ਨੇ ਚੌਂਕੀਦਾਰ ਦਿੱਤਾ ਸਾਨੂੰ ਕੌਮ ਦੇ ਲਈ ਜਗਾਉਣ ਦਾ ਤੇ ਅਸੀਂ ਉਹ ਕੰਮ ਕਰਦੇ ਰਹਿਣਾ ਆ ਹੁਣ ਮੈਂ ਬੇਨਤੀ ਕਰਨੀ ਚਾਹਨਾ ਕਿ ਸਾਡੀ ਸਿੱਖ ਬੀਬੀਆਂ ਪੜਨਾਂ ਤੀਆਂ ਦੇ ਤਿਹਾਰ ਬਾਰੇ ਕਿ ਤੀਆਂ ਦਾ ਕਿਹੜਾ ਤਿਹਾਰ ਆ ਇਹਦਾ ਸਾਡਾ ਸਾਡੀ ਸਿੱਖ ਕਮਿਊਨਿਟੀ ਨਾਲ ਸਿੱਖ ਧਰਮ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਇਹ ਇੱਕ ਜਲਾਦਤ ਭਰਿਆ ਜਲਾਦਤ ਭਰਿਆ ਇੱਕ ਸਾਡਾ ਔਖਾ ਟਾਈਮ ਸੀ ਜਿਸ ਸਾਡੇ ਅੱਜ ਕੁਛ ਮੈਂ ਬੇਵਕੂਫ ਲੋਕਾਂ ਨੂੰ ਕਹਿ ਸਕਦਾ ਜਿਨ੍ਹਾਂ ਨੇ ਇਹ ਤਿਹਾਰ ਬਣਾ ਲਿਆ ਤੇ ਬੜੇ ਉੱਚੇ ਲੈਵਲ ਤੇ ਮਨਾਉਂਦੇ ਆ ਤੇ ਜਿਹੜੇ ਕੰਮ ਅਸੀਂ ਵੱਡੇ ਲੈਵਲ ਤੇ ਕਰਨੇ ਆ ਉਹਨਾਂ ਕੰਮਾਂ ਨੂੰ ਅਸੀਂ ਭੁੱਲ ਗਏ ਆ ਸਾਨੂੰ ਉਹਦੇ ਯੋਧਿਆਂ ਦੇ ਸ਼ਹੀਦੀ ਦਿਨ ਸਾਨੂੰ ਉਹਦੇ ਯੋਧਿਆਂ ਦੇ ਜਨਮ ਦਿਹਾੜੇ ਸਾਨੂੰ ਉਹਦੇ ਗੁਰੂਆਂ ਦੇ ਸ਼ਹੀਦੀ ਦਿਨ ਉਹ ਸਾਨੂੰ ਭੁੱਲੇ ਰਿਹਾ ਭਾਈ ਤੇ ਅਸੀਂ ਮਨਾਉਨੇ ਕੀ ਆ ਇਹੋ ਜਿਹੇ ਲਚਰਤਾ ਭਰੇ ਤੇ ਬਦਨਾਮੀ ਨਾਲ ਭਰੇ ਹੋਏ ਜਿਹੜੇ ਕਾਗਜ਼ ਸੀ ਨਾ ਜਿਨ੍ਹਾਂ ਦੇ ਕਰਕੇ ਸਾਡੇ ਮਤਲਬ ਇਤਿਹਾਸ ਤੇ ਇੱਕ ਦਾਗ ਲੱਗਾ ਸੀਗਾ ਜਿਹੜਾ ਮਤਲਬ ਇਤਿਹਾਸ ਤੇ ਦਾਗ ਲੱਗਾ ਸੀ ਉਹ ਲੋਕ ਇਹ ਇਹਨੂੰ ਤਿਹਾਰ ਕਰਕੇ ਬਣਾ ਰਹੇ ਆ ਉਹ ਕਿਹੜਾ ਤਿਹਾਰ ਆ ਭਾਈ ਤੀਆਂ ਦਾ ਤਿਹਾਰ ਮੈਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦਾ ਮੈਂ ਦੱਸ ਦੇਣਾ ਸੰਗਤ ਨੂੰ ਕਿ ਭਾਈ ਹਾਂਜੀ ਸਤਿ ਸ੍ਰੀ ਅਕਾਲ ਵੀ ਸਤਿ ਸ੍ਰੀ ਅਕਾਲ ਭੱਟੀ ਸਾਹਿਬ ਅਜਿੰਦਰ ਕੀ ਹਾਲ ਹੈ ਚੱਲਦੀ ਤਰਾ ਚੈਦਰ ਆਪਣੀ ਵੀਡੀਓ ਨਾਲ ਮਤਲਬ ਸ਼ੇਅਰ ਕਰੋ ਗਰੁੱਪਾਂ ਵਿੱਚ ਆਪਣਾ ਈ ਚੀਆਂ ਦੇ ਤਿਹਾੜੀ ਦੀ ਗੱਲ ਕਰਦੇ ਅੱਜ ਤੇ ਆਪਣਾ ਆਪਣਾ ਵਿਚਾਰ ਵੀ ਦੋ ਵੀਰ ਕਹਿੰਦੇ ਜਦੋਂ ਮੁਗਲਾਂ ਦਾ ਦੌਰ ਸੀ ਨਾ ਪੂਰਾ ਚਰਮ ਸੀ ਮਤ ਇਹ ਮੁਗਲਾਂ ਦਾ ਜੌ ਸੀਗਾ ਤਸ਼ੱਦਰ ਭਰੇ ਦਿਨ ਸੀ ਕਿਹੜੇ ਮੁਗਲਾਂ ਦੇ ਕਹਿੰਦੇ ਮੁਗਲ ਉਹ ਕੀ ਕਰਦੇ ਸੀਗੇ ਮੁਗਲ ਈਆਂ ਪਹਿਣਾ ਨੂੰ ਜਿਹੜੀ ਕਹਿੰਦੇ 50 ਸਾਲ ਤੱਕ ਦੀ ਬੀਬੀ ਸੀ ਨਾ ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੀਆਂ ਕਰਦੇ ਸੀ ਇੱਕ ਜਗ੍ਹਾ ਤੇ ਇਕੱਠੀਆਂ ਕਰਕੇ ਤੇ ਉਹਨਾਂ ਬੀਬੀਆਂ ਨੂੰ ਨਚਾਇਆ ਜਾਂਦਾ ਸੀ ਉਹਨਾਂ ਮੁਗਲਾਂ ਵੱਲੋਂ ਤੇ ਕੋਲੇ ਬੈਠ ਕੇ ਸ਼ਰਾਬਾਂ ਪੀਂਦੇ ਸੀ ਸ਼ਰਾਬਾਂ ਪੀਂਦੇ ਸੀ ਇਕੱਠੇ ਹੋ ਕੇ ਤੇ ਘੇੜਾ ਘੱਤ ਕੇ ਘੇੜਾ ਵੜ ਕੇ ਬੀਬੀਆਂ ਨੂੰ ਵਿੱਚ ਨਚਾਇਆ ਜਾਂਦਾ ਸੀ ਤੇ ਜਿਹੜਾ ਬੜੀ ਦੁੱਖ ਦੀ ਗੱਲ ਆ ਕਿ ਜਿਹੜੀ ਬੀਬੀ ਭੈਣ ਕੁੜੀ ਧੀ ਉਹਨਾਂ ਨੂੰ ਚੰਗੀ ਲੱਗਦੀ ਸੀ ਉਹਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਂਦੀ ਸੀ ਕੋਈ ਉਹਦਾ ਨਾ ਵਿਆਹ ਕਰਾਉਂਦਾ ਸੀ ਤੇ ਕੋਈ ਉਹਨੂੰ ਅੱਗੇ ਵੇਚ ਦਿੰਦਾ ਸੀ ਉਹ ਤਾਂ ਤਛਦਰ ਕਰਕੇ ਕੋਈ ਉਹਨੂੰ ਵੇਚ ਦਿੰਦਾ ਸੀ ਤੇ ਮੈਂ ਹੁਣ ਇਹ ਪੁੱਛਣਾ ਚਾਹੁੰਨਾ ਜਿਹੜੇ ਸਾਡੇ ਭਰਾ ਇਸ ਬਦਨਾਮੀ ਭਰੇ ਦਿਨ ਨੂੰ ਇਹਨੂੰ ਮਨਾਉਂਦੇ ਆ ਇਹਨੂੰ ਖੁਸ਼ੀਆਂ ਨਾਲ ਮਨਾਉਂਦੇ ਆ ਤਿਹਾੜ ਕਰਕੇ ਮਨਾਉਂਦੇ ਆ ਸੰਗਤ ਜੀ ਦੱਸੋ ਵੀ ਕੀ ਹੈ ਤਿਹਾੜ ਆ ਸਾਡਾ ਇੱਕ ਪਾਸੇ ਸਾਡੀਆਂ ਭੈਣਾਂ ਤੇ ਸਾਡੀਆਂ ਬੱਚਿਆਂ ਤੋਂ ਉਸ ਟਾਈਮ ਤਸ਼ੱਦਦ ਹੋ ਰਿਆ ਸੀਗਾ ਉਹਨਾਂ ਦੇ ਨਾਲ ਐਡਾ ਅਤਿਆਚਾਰ ਹੋ ਰਿਆ ਸੀਗਾ ਤੇ ਅੱਜ ਸਾਡੇ ਕੁਝ ਲੋਕ ਆ ਇਹਨੂੰ ਢੋਲ ਵਜਾ ਕੇ ਮਤਲਬ ਬੜਾ ਮਤਲਬ ਉਤਸ਼ਾਹ ਨਾਲ ਮਰੋਂਗੇ ਆ ਜਿੱਦਾਂ ਉਸ ਟਾਈਮ ਅਸੀਂ ਕੋਈ ਬਹੁਤ ਵੱਡਾ ਅਸੀਂ ਕੋਈ ਜੰਗ ਜਿੱਤੀ ਹੁੰਦੀ ਆ ਭਾਈ ਉਸ ਟਾਈਮ ਸਾਡੀਆਂ ਬੀਬੀਆਂ ਨੇ ਤਸ਼ੱਦਦ ਚ ਲਿਆ ਸੀ ਉਸ ਟਾਈਮ ਸਾਡੀਆਂ ਬੀਬੀਆਂ ਨੂੰ ਉਹਤੇ ਮੁਗਲਾ ਨੇ ਨਚਾਇਆ ਸੀ ਤੇ ਸਾਡੀਆਂ ਬੀਬੀਆਂ ਤੇ ਅਤਿਆਚਾਰ ਕੀਤੇ ਸੀ ਜੇਰੀ ਚੰਗੀ ਲੱਗਦੀ ਚੁੱਕ ਕੇ ਲੈ ਜਾਂਦੇ ਸੀ ਤੇ ਭਾਈ ਇਸ ਤਿਹਾਰ ਨਾਲ ਸਾਡਾ ਕੁਝ ਲੈਣਾ ਦੇਣਾ ਨਹੀਂ ਜਿਹਦਾ ਹੈ ਲੈਣਾ ਦੇਣਾ ਉਹ ਮਨਾਵੇ ਜਿਹਦਾ ਹੈ ਲੈਣਾ ਦੇਣਾ ਉਹ ਮਨਾਵੇ ਸਾਡੀ ਧੰਨਵਾਦ ਲਬੀਰ ਸਿੰਘ ਜੀ ਲਬੀਰ ਸਿੰਘ ਜੀ ਵੀਡੀਓ ਨੂੰ ਆਪਣੇ ਆਪਣੇ ਗਰਪਾ ਵਿੱਚ ਸ਼ੇਅਰ ਕਰਿਓ ਤਾਂ ਜੋ ਸਾਡੇ ਵੀਰਾਂ ਵੀਰਾਂ ਤੱਕ ਭੈਣਾਂ ਤੱਕ ਜਾ ਸਕੇ ਕਿਉਂਕਿ ਅਸੀਂ ਉਸ ਕੰਗੀਆਂ ਵਾਲੇ ਪਾਦਸ਼ਾਹ ਦੇ ਚੌਂਕੀਦਾਰ ਲਾਏ ਹੋਏ ਆ ਅਸੀਂ ਜਦੋਂ ਵੀ ਕੋਈ ਐਹੋ ਜੀ ਗੱਲ ਆਉਗੀ ਜਿੱਥੇ ਸਾਨੂੰ ਲੱਗਾ ਕਿ ਸਾਡੇ ਇਤਿਹਾਸ ਦੇ ਵਿੱਚ ਸਾਡੀ ਜਿਹੜੀ ਸਿੱਖੀ ਆ ਉਹਦੇ ਪ੍ਰਤੀ ਕੋਈ ਗਲਤ ਜਾ ਰਹੀ ਹੈ ਕਿਸੇ ਹੋਰ ਪਾਸੇ ਜਾ ਰਹੀ ਤੇ ਅਸੀਂ ਉੱਥੇ ਹੁੱਕਾ ਦੇਣਾ ਹੈ ਉਹਦਾ ਸਾਡੀ ਕੌਮ ਨੂੰ ਜਗਾਉਣ ਦੇ ਲਈ ਅਸੀਂ ਹੁੱਕਾ ਦੇਣਾ ਹੈ ਜੇ ਕੋਈ ਜਾਗ ਜੂਗਾ ਤਾਂ ਵੀ ਚੰਗਾ ਨਹੀਂ ਜਾਗੂਗਾ ਤਾਂ ਉਹਦੀ ਕਿਸਮਤ ਆ ਤੇ ਭਾਈ ਇਸ ਚੀਜ਼ ਦਾ ਵਿਰੋਧ ਕਰਿਆ ਕਰੋ ਜਿਹੜੇ ਗੁਰੂ ਗੋਬਿੰਦ ਸਿੰਘ ਸੱਚੇ ਬਾਦਸ਼ਾਹ ਨੂੰ ਪਿਆਰ ਕਰਨ ਵਾਲੇ ਆ ਕਰਨਗੀਆਂ ਵਾਲੇ ਬਾਦਸ਼ਾਹ ਨੂੰ ਇਸ ਚੀਜ਼ ਦਾ ਵਿਰੋਧ ਕਰਿਆ ਕਰੋ ਇਸ ਤੀਆਂ ਦੇ ਤਿਹਾਰ ਦਾ ਅੱਜ ਮੈਂ ਇਹ ਵੀਡੀਓ ਕਿਉਂ ਬਣਾਉਣ ਲੱਗਾ ਅੱਜ ਕੱਲ ਆਪਣੇ ਘਰੇ ਕਿਸੇ ਬੀਬੀ ਨੇ ਆਵਾਜ਼ ਦਿੱਤੀ ਕਿ ਤੀਆਂ ਲੱਗਣੀਆਂ ਹੈਗੀ ਤਾਂ ਤੁਸੀਂ ਆਇਓ ਪਰ ਆਪਣੇ ਤਾਂ ਚਲੋ ਗੁਰੂ ਸਾਹਿਬ ਦੀ ਕਿਰਪਾ ਹੈ ਬੱਚੇ ਅਮਰਧਾਰੀ ਆ ਤੇ ਬੱਚਿਆਂ ਨੂੰ ਪਤਾ ਉਹਨਾਂ ਨੇ ਨਹੀਂ ਜਾਣਾ ਪਰ ਦੇਖੋ ਹੁਣ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸਣਾ ਕਿਨੇ ਆ ਆਪਾਂ ਦੱਸਣਾ ਜਿਹੜੇ ਵੀਰ ਨੂੰ ਪਤਾ ਇਤਿਹਾਸ ਦਾ ਉਹ ਵੀਰ ਆਪਣੀ ਜ਼ਿੰਮੇਵਾਰੀ ਨਾਲ ਅੱਜ ਇਹ ਵਾਅਦਾ ਕਰੋ ਜੇ ਤੁਸੀਂ ਕਾਂਗੀਆਂ ਵਾਲੇ ਦੇ ਪੁੱਤਾਂ ਨਾ ਜੇ ਅੱਜ ਇਹ ਵਾਅਦਾ ਕਰੋ ਕਿ ਜਿਹਨੂੰ ਵੀ ਪਤਾ ਏ ਕਿ ਤੀਆਂ ਦਾ ਤਿਹਾਰ ਸਾਡੇ ਲਈ ਕਿਦਾਂ ਕੋ ਪਹਿੜਾ ਏ ਵੇ ਕੁੱਤੇ ਹਾਰਦੀ ਸੀਗਾ ਤੇ ਇਹ ਆਪਣੀਆਂ ਬੀਬੀਆਂ ਨੂੰ ਬੱਚਿਆਂ ਨੂੰ ਦੱਸਿਆ ਕਰੋ ਆਪਣੀ ਆਪਣੀ ਜਿੰਮੇਂ ਦੱਸਿਆ ਕਰੋ ਕਿ ਭਾਈ ਇਹ ਦਾ ਇਸ ਦਾ ਇਹ ਚੀਜ਼ ਦਾ ਸਾਡੇ ਤਿਹਾੜ ਨਹੀਂ ਕੋਈ ਇਹ ਸਾਡਾ ਇਹ ਸਾਡੀ ਬਦਕਿਸਮਤੀ ਸੀ ਇਹ ਜਲਾਲਤ ਭਰੇ ਦਿਨ ਸੀ ਉਸ ਟਾਈਮ ਦੇ ਇਸ ਨੂੰ ਤਿਹਾੜ ਕਰਕੇ ਨਾ ਜਾਇਆ ਕਰੋ ਬੇਨਤੀ ਆ ਪ੍ਰਵਾਨ ਕਰਿਓ ਤੇ ਵੀਡੀਓ ਨੂੰ ਆਪਣੇ ਆਪਣੇ ਤਰੀਕੇ ਨਾਲ ਸ਼ੇਅਰ ਕਰਕੇ ਬੀਬੀਆਂ ਭੈਣਾਂ ਨੂੰ ਜਰੂਰ ਦੱਸੋ ਜਿਹੜਾ ਵੀਰ ਵੀਡੀਓ ਸੁਣੂਗਾ ਦੱਸ ਦੀ ਦੇਨ ਤੀਨ ਪ੍ਰਵਾਨ ਕਰਿਓ ਕਿ ਉਹ ਬੀਬੀਆਂ ਤੱਕ ਵੀਡੀਓ ਲਾਜ਼ਮੀ ਪਚਾਵਤ ਚੋਂ ਦੱਸੋ ਕਿ ਭਾਈ ਇਹ ਵੀਡੀਓ ਇਸ਼ਤਿਹਾਰ ਆ ਸਾਡਾ ਸਿੱਖਾਂ ਦਾ ਕੁਛ ਵੀ ਲੈਣਾ ਦੇਣਾ ਨਹੀਂ ਹੈਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ